ਚ, ਦੋ ਹਜ਼ਾਰ ਸਤਾਈ ਚ ਸਾਢੇ ਛੇ ਸੌ ਸਾਲਾਂ ਆਉਣਾ ਹੈ। ਇਸ ਬੰਦੇ ਨੂੰ ਐਸਾ ਕੋਹੜ ਪੈਣਾ, ਡਾਕਟਰਾਂ ਨੇ ਵੀ ਜਵਾਬ ਦੇ ਦੇਣਾ ਇਹਨੂੰ।
ਮੈਂ
ਸਾਰੇ ਹੀ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਿਛਲੇ ਹੀ ਸਮੇਂ ਜਿਹੜਾ ਸੋਸ਼ਲ ਮੀਡੀਆ ਤੇ ਇੱਕ Video ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਪਿੰਡ Mansurpur ਦੇ ਸਾਡੇ ਸਾਥੀ ਬਰਿੰਦਰ ਕੁਮਾਰ ਜੀ, ਜਿਹੜਾ Baba Gulab Singh Ji ਤੋਂ ਇੱਕ ਦੀਵਾਨ ਲਵਾਇਆ ਗਿਆ ਸੀ, ਜਿਹਦੇ ਵਿੱਚ Baba Gulab Singh Ji ਕੁਝ ਸ਼ਬਦ ਬੋਲੇ ਗਏ ਸੀ, ਉਹ ਜਿਹੜੇ ਅੱਜ ਮੋਹਤਬਾਰ ਸਾਥੀ ਦੁਆਬੇ ਦੇ ਹਲਕਾ ਫਿਲੌਰ ਦੇ ਔਰ ਅੰਬੇਡਕਰ ਸੈਨਾ ਆਫ ਇੰਡੀਆ ਦੇ ਸਾਥੀ ਰਲ ਕੇ ਜਿਹੜਾ ਅੱਜ ਮਸਲਾ ਜਿਹੜਾ ਉਹ ਸਾਡਾ ਸੋਲਵ ਹੋ ਗਿਆ। ਹੁਣ ਸਾਡਾ ਕੋਈ ਵੀ ਮਤਲਬ ਜਿਹੜਾ ਸਮਾਜਿਕ ਧਾਰਮਿਕ ਇਸ਼ੂ ਜਿਹੜਾ ਕੋਈ ਵੀ ਨਹੀਂ ਰਿਹਾ ਔਰ ਅਸੀਂ ਸਾਰਿਆਂ ਨੂੰ ਇਹ ਬੇਨਤੀ ਵੀ ਕਰਦੇ ਹਾਂ ਵੀ ਇਹ ਅੱਜ ਜਿਹੜਾ ਆ ਅਸੀਂ ਸਾਰਿਆਂ ਨੇ ਰਲ ਕੇ ਜਿਹੜਾ ਆ ਇੱਕ ਦੂਸਰੇ ਦਾ ਗੁਰਬਾਣੀ ਦਾ ਓਟ ਆਸਰਾ ਲੈ ਕੇ ਅਸੀਂ ਜਿਹੜਾ ਸੋਲਵ ਕਰ ਲਿਆ। ਸਮਾਜ ਨੂੰ ਬੇਨਤੀ ਆ ਵੀ ਅਸੀਂ ਰਲ ਮਿਲ ਕੇ ਰਹੀਏ ਔਰ ਇੱਦਾਂ ਹੀ ਜਿਹੜਾ ਸਾਡੇ ਸਮਾਜ ਦੇ ਵਿੱਚ ਸੰਗਠਨ ਬਣਿਆ ਰਹੇ ਔਰ ਇਕੱਠਤਾ ਬਣੀ ਰਹੇ। ਜੈ ਭੀਮ, ਜੈ ਭਾਰਤ।
ਅੱਜ ਇਲਾਕੇ ਭਰ ਦੀਆਂ ਜਿਹੜੀਆਂ ਸਤਿਕਾਰਯੋਗ ਹਸਤੀਆਂ ਇੱਥੇ ਇਕੱਠੀਆਂ ਹੋਈਆਂ, ਜੋ ਪਿੱਛੇ ਪਿੰਡ Mansurpur ਵਿਖੇ ਬਾਬਾ ਦੀਵਾਨ ਸਿੰਘ, Baba Gulab Singh Ji ਦਾ ਇੱਕ ਦੀਵਾਨ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦੀ ਉਸਤਤ 'ਚ ਲੱਗਾ ਹੋਇਆ ਸੀਗਾ, ਜਿੱਥੇ ਕੋਈ ਅਹ, ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਕੋਈ ਗੱਲ ਹੋਈ ਸੀਗੀ ਔਰ ਉਹ ਉਸ ਇਸ਼ੂ ਦੇ ਵਿੱਚ ਜਿਹੜਾ ਉਹ ਸਾਡੇ ਸਾਥੀ ਦੇ ਜਿਹੜਾ ਹਿਰਦੇ ਤੇ ਗੱਲ ਬੈਠੀ ਸੀਗੀ, ਉਸ ਇਸ਼ੂ ਦੇ ਸੰਬੰਧ 'ਚ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਔਰ ਇਹਦੇ ਲਈ ਸਾਥੀ ਸਾਡੇ ਬਲਵਿੰਦਰ ਸਿੰਘ ਅ, ਬਲਜਿੰਦਰ ਸਿੰਘ ਪਰਵਾਨਾ ਜੀ, ਸਾਥੀ ਸੁਖਦੇਵ ਸਿੰਘ ਜੀ, ਸਾਡੇ ਅ, ਗੁਲਸ਼ਨ ਮਸੰਦਪੁਰ ਜੀ ਅੰਬੇਡਕਰ ਸੈਨਾ ਆਫ ਇੰਡੀਆ ਤੋਂ ਔਰ ਸਾਡੇ ਅ, ਗ੍ਰਾਮ ਪੰਚਾਇਤ Mansurpur ਤੋਂ ਹੋਰ ਵੀ ਸਤਿਕਾਰਯੋਗ ਸਾਥੀ ਆਏ ਆ ਔਰ ਅ, ਸਾਥੀ ਹਰਮੇਸ਼ ਵਿਰਕ ਜੀ ਔਰ Baba Gulab Singh Ji ਉਚੇਚੇ ਤੌਰ ਤੇ ਇੱਥੇ ਆਏ ਆ ਕਿ ਮੈਂ ਜਿਹੜਾ ਸੰਗਤ ਦੇ ਵਿੱਚ ਜਾ ਕੇ ਕੋਈ ਮੇਰੇ ਮਨ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਸੀ, ਨਾ ਗੁਰੂ ਦੀ ਹਾਜ਼ਰੀ ਦੇ ਵਿੱਚ, ਨਾ ਜੋ ਸਹਿਬਨ ਕੋਈ ਗੱਲ ਹੋਈ ਹੈਗੀ ਆ। ਉਹਦੇ ਸੰਬੰਧ ਚ ਅੱਜ ਅਸੀਂ ਇੱਥੇ ਸਾਰਿਆਂ ਨੇ ਅਰਦਾਸ ਬੇਨਤੀ ਜੋਦੜੀ ਕੀਤੀ ਆ ਗੁਰੂ ਦੇ ਓਟ ਆਸਰਾ ਲੈ ਕੇ ਕਿ ਜਿਹੜਾ ਇਹ ਸਾਡਾ ਸਾਥੀ ਸੀਗਾ, ਜਿਹਨੂੰ ਉਦਣ ਇਹੋ ਜਿਹੀ ਕੋਈ ਗੱਲ ਕਹੀ ਗਈ ਸੀ, ਉਹਦਾ ਉਹ ਚੰਗੀ ਜ਼ਿੰਦਗੀ ਜੀਵੇ ਔਰ ਸਿਹਤਯਾਬ ਰਵੇ। ਔਰ ਅਸੀਂ ਗੁਰੂ ਦੇ ਆ- ਆਸਰੇ ਦੇ ਨਾਲ ਜਿਹੜਾ ਇਹ ਅਰਦਾਸ ਬੇਨਤੀ ਜੋਦੜੀ ਕਰਕੇ ਹਟੇ ਆ। ਔਰ ਇਦਾਂ ਦਾ ਜਿਹੜਾ ਇਸ਼ੂ ਕੋਈ ਵੀ ਇਸ਼ੂ ਨਹੀਂ ਹੈ, ਨਾ ਕੋਈ ਧਾਰਮਿਕ ਇਸ਼ੂ ਆ, ਨਾ ਕੋਈ ਸਮਾਜਿਕ ਇਸ਼ੂ ਹੈਗਾ। ਉਹ ਸਾਰੇ ਅਸੀਂ ਜਿਹੜੇ ਮਨਮੁਟਾਵ ਅੱਜ ਅਸੀਂ ਖਤਮ ਕਰ ਦਿੱਤੇ ਹੈਗੇ ਆ। ਔਰ ਅਸੀਂ ਸੰਗਤ ਨੂੰ ਜਿਹੜਾ ਉਹ ਬੇਨਤੀ ਕਰਦੇ ਆ ਕਿ ਆਉਣ ਵਾਲੇ ਸਮੇਂ 'ਚ ਕੋਈ ਇਸ ਗੱਲ ਨੂੰ ਜਿਹੜਾ ਨਾ ਪ੍ਰਚਾਰੇ ਨਾ ਪ੍ਰਸਾਰੇ। ਸਾਰੇ ਮਸਲੇ ਜਿਹੜੇ ਸਾਡੇ ਰਲ ਮਿਲ ਕੇ ਜਿਹੜੇ ਉਹ ਬੈਠ ਹੋ ਗਏ ਆ, ਨ- ਨਿਬੜ ਗਏ ਹੈਗੇ ਆ। ਮੈਂ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕੀ ਨਾਮ ਕੀ ਵੀਰ? ਵੀਰ ਵਰਿੰਦਰ, ਅ, ਪਿੰਡ Mansurpur ਦੇ ਰਹਿਣ ਵਾਲਾ। ਸੋ ਅ, ਪਿਛਲੇ ਸਮੇਂ ਤੁਸੀਂ ਦੇਖਿਆ ਸੀਗਾ ਇੱਕ ਸੋਸ਼ਲ ਮੀਡੀਆ ਤੇ ਅ, ਸਾਡੀ ਕੰਟਰੋਵਰਸੀ ਚੱਲਦੀ ਸੀਗੀ। ਸੋ ਅੱਜ ਸਾਰੇ ਭੈਣ ਭਰਾਵਾਂ ਨੇ ਰਲ ਮਿਲ ਕੇ ਬਹਿ ਕੇ ਇੱਥੇ ਵਿਚਾਰਾਂ ਦੀ ਸਾਂਝ ਕੀਤੀ ਆ। ਸੋ ਜੇ ਜਿਉਂਦੇ ਆ ਤਾਂ ਲੜਾਈਆਂ ਤਾਂ ਨੇ, ਜੇ ਇਕੱਠੇ ਆ ਤਾਂ ਕੁਝ ਵੀ ਨਹੀਂ। ਗੁਰੂ ਸਾਹਿਬ ਮਿਹਰ ਕਰਨ, ਸੱਚੇ ਪਾਤਸ਼ਾਹ ਇਸ ਵੀਰ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ ਬਖਸ਼ਣ, ਆਪਣੇ ਘਰ ਵਿੱਚ ਖੁਸ਼ ਰਵੇ, ਆਬਾਦ ਰਵੇ, ਚੜ੍ਹਦੀ ਕਲਾ 'ਚ ਰਵੇ। ਸੋ ਮੈਂ ਸਾਰੀ ਅ, ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ।
ਅ, ਆਉਣ ਵਾਲੇ ਸਮੇਂ ਵਿੱਚ ਇਦਾਂ ਦੀਆਂ ਗੱਲਾਂ ਬਹੁਤ ਸਾਰੀਆਂ ਹੁੰਦੀਆਂ ਨੇ, ਪਰ ਕਿਸੇ ਵੀ ਗੱਲ ਨੂੰ ਤੁਸੀਂ ਧਾਰਮਿਕ ਰੰਗ ਨਾ ਅ, ਦਿਆ ਕਰੋ। ਸੋ ਅ, ਇਸ ਬੱਚੇ ਵਾਸਤੇ ਵੀ ਔਖਾ ਹੋਇਆ, ਮੇਰੇ ਵਾਸਤੇ ਵੀ ਬਹੁਤ ਜ਼ਿਆਦਾ ਔਖਾ ਹੋਇਆ। ਅੱਜ ਮੋਹਤਬਰ ਸੱਜਣ ਜਿਹੜੇ ਦੁਆਬੇ ਦੀ ਧਰਤੀ ਦੇ ਅ, ਮਾਣਯੋਗ ਸ਼ਖਸੀਅਤਾਂ ਆਈਆਂ ਨੇ। ਸੋ ਚਲੋ ਅ, ਖੈਰ ਇਸੇ ਬਹਾਨੇ ਸਾਰਿਆਂ ਨੂੰ ਮਿਲਿਆ ਗਿਆ ਤੇ ਬਹੁਤ ਬਹੁਤ ਸ਼ੁਕਰਾਨੇ ਜੀ। ਸਤਿਗੁਰੂ ਚੜ੍ਹਦੀ ਕਲਾ 'ਚ ਰੱਖਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।